ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਹੁਣ ਅੱਜ ਦਾ ਵਲੌਗ ਆ ਜਿਹੜਾ ਸ਼ੁਰੂ ਕਰਨ ਲੱਗੇ ਹਾਂ।
ਅੱਜ ਫਿਰ
ਟਾਈਮ ਕਿੰਨਾ ਹੋ ਗਿਆ ਬਾਈ?
ਮੈਨੂੰ ਨਹੀਂ ਪਤਾ।
ਡੇਢ ਵੱਜ ਗਿਆ, ਕਿਉਂਕਿ ਇੱਕ ਕੁ ਵਜੇ ਮੈਂ ਨਾ ਸਾਰਾ ਕੰਮ ਕੁਮ ਕਰਕੇ ਇੱਕ ਇੱਕ ਘੰਟੇ ਦੀ ਰੈਸਟ ਲਈ ਤੇ ਰੈਸਟ ਲੈ ਕੇ ਐ ਮਤਲਬ ਇੱਕ ਉਹ ਨਹੀਂ ਹੁੰਦਾ, ਟੁੱਟਿਆ ਭੱਜਿਆ ਜਿਹਾ ਸਰੀਰ ਪਿਆ ਸੀ ਕੰਮ ਕਰ ਕਰਕੇ, ਥੱਕਿਆ ਟੁੱਟਿਆ, ਟੁੱਟਿਆ ਹੋਇਆ ਸਰੀਰ ਸੀ।
ਇਹ ਟੁੱਟ ਇਹ ਟੁੱਟ ਇਹ ਟੁੱਟਿਆ ਹੋਇਆ ਸਰੀਰ। ਹੁਣ ਅਸੀਂ ਇਹਨੂੰ ਜੋੜਿਆ ਚੇਪੀਆਂ ਲਾ ਕੇ।
ਹਾਂ, ਤੇ ਚੇਪੇ ਚੁੱਪੇ ਲਾ ਕੇ ਜੋੜ ਲਿਆ। ਤੇ ਹੁਣ ਮੈਂ ਦੁਪਹਿਰ ਦੇ ਲਈ ਬਣਾਏ ਆ ਚੌਲ, ਜੀਰਾ ਰਾਈਸ, ਤੇ ਆਪਣੇ ਲਈ ਬਣਾ ਲਈ ਆ ਚਾਹ। ਦਿਲ ਕਰੂ ਖਾ ਲਾਂਗੇ, ਖਾਣਾ ਹੀ ਪਊਗਾ ਕਿਉਂਕਿ ਮੈਨੂੰ ਰੋਜ਼ ਹੀ ਫਿਰ ਭੁੱਖ ਲੱਗ ਜਾਂਦੀ ਆ। ਯਾਰ ਹਾਲੇ ਤੱਕ ਵੀ ਬੋਤਲ ਨਹੀਂ ਭਰ ਕੇ ਲਾਈ।
ਇਹ ਕੰਮ ਛੋਟਾ
ਕਿਉਂ ਮੈਂ ਕਦੋਂ ਭਰ ਕੇ ਲਾਵਾਂ, ਮੈਨੂੰ ਕੀ ਲੋੜ ਪਈ ਆ, ਪੀਣਾ ਤਾਂ ਆ। ਮੇਰਾ ਟਰਾਈਪੋਡ ਲੈ ਕੇ ਆਈ, ਬਾਬੇ ਘਰ ਪਿਆ ਹੋਊ।
ਕਿਹੜਾ
ਤੇ ਖਾ ਕੇ ਆਪਾਂ ਕੋਈ ਕੰਮ ਕਾਰ ਕਰਦੇ ਆ ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਵਲੌਗ ਤੁਹਾਨੂੰ ਵਧੀਆ ਲੱਗਿਆ ਲਾਈਕ ਐਂਡ ਸ਼ੇਅਰ ਕਰ ਦਿਓ। ਵਲੌਗ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤੁਸੀਂ। ਮੇਰੇ ਉਹ ਤੌਲੀਏ ਵੱਲ ਨਹੀਂ ਦੇਖਣਾ ਹੈਗਾ, ਉਹ ਧੋਣ ਤੋਂ ਰਹਿ ਗਿਆ। ਮੈਂ ਸਾਰੇ ਕੱਪੜੇ ਧੋਏ ਹੀ, ਇਹ ਰਹਿ ਗਿਆ। ਇਹਨੂੰ ਹੁਣ ਇੱਥੇ ਹੀ ਧੋਵਾਂਗੇ ਆਪਾਂ, ਉਹਦੇ ਵੱਲ ਦੇਖਣਾ ਨਹੀਂ ਹੈਗਾ ਤੁਸੀਂ, ਏਦਾਂ ਕਰਕੇ ਲੁਕੋ ਲੈਂਦੇ ਆ।
ਕੀ?
ਉਹ ਮੈਂ ਉਹ ਤੇ ਟੂਟੀ ਤੇ ਪੋਚਾ ਕਿਵੇਂ ਲਟਕਦਾ ਉਹ ਨਾ, ਉਹ ਜਿਹੜਾ ਮੈਂ ਕੱਲ ਕਲੀਨਿੰਗ ਕਰੀ ਸੀਗੀ ਉਧਰ
ਉਹ ਮੇਰਾ ਚੱਕਾ
ਪੁਰਾਣੇ ਰਸੋਈ ਦੇ ਵਿੱਚ, ਤੇ ਜਿਹੜਾ ਇੱਥੇ ਵਾਲਾ ਪੋਚਾ ਸੀ ਉਹ ਉੱਥੇ ਫੇਰਤਾ ਤੇ ਫੇਰ ਉਹ ਆਪਾਂ ਸਿੱਟਤਾ ਹਨਾ। ਜਦੋਂ ਹੁਣ ਆਪਾਂ ਇੰਨੀ ਕਲੀਨਿੰਗ ਕਰ ਲਈ ਫਿਰ ਉਹ ਸਿੱਟਣਾ ਹੀ ਸੀਗਾ ਤੇ ਉਹ ਸਿੱਟਤਾ। ਰਾਤ ਫਿਰ ਇੱਥੇ ਲਾਉਣ ਨੂੰ ਮੈਨੂੰ ਪੋਚਾ ਨਾ ਲੱਭੇ, ਜੇ ਦੀ ਟੀ-ਸ਼ਰਟ ਚੱਕ ਲਈ, ਉਹ ਟੀ-ਸ਼ਰਟ ਦੇ ਹੁਣ ਦੋ ਪੀਸ ਕਰਕੇ ਉੱਥੇ ਟੰਗ ਤੇ। ਤੇ ਇਹ ਹੁਣ ਧੋਤੇ ਪਏ ਨੇ, ਇੱਕ ਨੂੰ ਸੁੱਕੇ ਤੇ ਆਪਾਂ ਉਧਰ ਇੰਡਕਸ਼ਨ ਚਾਲੂ ਕਰ ਲਿਆ, ਉਹਦੇ ਕੋਲੇ ਰੱਖਦੇ ਆ। ਇੰਡਕਸ਼ਨ ਦੇ ਕੋਲ ਕੱਪੜਾ ਰੱਖਣਾ ਤਾਂ ਜ਼ਰੂਰੀ ਹੁੰਦਾ ਕਿਉਂਕਿ ਇੰਡਕਸ਼ਨ ਦੇ ਉੱਪਰ ਗੈਸ ਨਹੀਂ, ਦੁੱਧ ਉਬਲਣ ਦੀ ਤਾਂ ਉਹਦੇ ਤੇ ਸੁਭਾਵ ਨਾਲ ਚਲੋ ਆਪਾਂ ਰੱਖੀ ਦੀ ਹੋਈ ਨਹੀਂ ਹਨਾ, ਵੀ ਕੋਲ ਖੜੀ ਦਾ ਹੈ ਇੰਡਕਸ਼ਨ ਤੇ।
ਤੇ ਦੁੱਧ ਉੱਪਰ ਗਿਆ।
ਜਦੋਂ ਕੋਈ ਵੀ ਚੀਜ਼ ਆਪਾਂ ਬਣਾਉਂਦੇ ਹਾਂ ਤਾਂ ਕੋਲ ਖੜ ਕੇ ਬਣਾਉਣੀ ਪੈਂਦੀ ਹੈ, ਇਹ ਨਹੀਂ ਇਹਨਾਂ ਗੱਲ ਹੀ ਨਹੀਂ ਕਰ ਸਕਦੇ ਇੰਡਕਸ਼ਨ ਦੀ।
ਮੈਨੂੰ ਖੜਾ ਉੱਤੇ।
ਥੋੜ੍ਹਾ ਜਿਹਾ ਜੇ ਜਿਹਦੇ ਕੋਲ ਵੀ ਇੰਡਕਸ਼ਨ ਹੈਗਾ ਉਹਨੂੰ ਥੋੜ੍ਹੀ ਜਿਹੀ ਸਾਵਧਾਨੀ ਵਰਤਣੀ ਪੈਂਦੀ ਆ ਹਨਾ, ਵੀ ਮਤਲਬ ਚਾਹ ਦੁੱਧ ਜਦੋਂ ਵੀ ਆਪਾਂ ਰੱਖਿਆ ਆ ਫਿਰ ਆਪਾਂ ਉਹਨੂੰ ਕੋਲ ਖੜ ਕੇ ਬਣਾਉਣਾ। ਇਹ ਨਹੀਂ ਹੈਗਾ ਗੈਸ ਵਾਂਗੂ ਵੀ ਜੇ ਉਬਲ ਗਿਆ ਚੱਲ ਕੋਈ ਗੱਲ ਨਹੀਂ ਆਪਾਂ ਬਾਅਦ ਵਿੱਚ ਪੋਚਾ ਲਾ ਲਾਂਗੇ, ਕਿਉਂਕਿ ਫਿਰ ਇੰਡਕਸ਼ਨ ਜਿਹੜਾ ਖਰਾਬ ਹੋ ਜਾਂਦਾ ਆ ਤੇ ਮਹਿੰਗਾ ਹੁੰਦਾ ਆ, ਥੋੜ੍ਹਾ ਜਿਹਾ ਕੋਸਟਲੀ ਹੁੰਦਾ ਆ, ਉਹਦਾ ਧਿਆਨ ਰੱਖਣਾ ਪੈਂਦਾ ਆ, ਠੀਕ ਆ ਜੀ।
ਕਿਉਂ ਕੀ ਹੋਇਆ?
ਤੇ ਇੱਕ ਪੀਸ ਇੱਕ ਪੀਸ ਕੱਟ ਕੇ ਆਪਾਂ ਉੱਧਰ ਰੱਖ ਦਿੰਦੇ ਆ, ਕੱਟ ਤਾਂ ਮੈਂ ਲਿਆ, ਇੱਕ ਪੀਸ ਉੱਧਰ ਰੱਖਦੇ ਆ ਤੇ ਇੱਕ ਇੱਥੇ ਰੱਖਾਂਗੇ ਪੋਚਾ ਲਾਉਣ ਨੂੰ।
ਗੈਸ।
ਤੇ ਹੁਣ ਤੂੰ ਇਹਨੂੰ ਤੋੜ ਦੇ, ਤੂੰ ਮਿਹਰਬਾਨੀਆਂ ਕਰਦਾ ਰਿਹਾ ਕਰ ਮੇਰੇ ਤੇ।
ਮੰਮੀ ਗੈਸ ਨਹੀਂ ਇੰਨਾ।
ਤੇ ਕੰਮ ਕਰਨਾ ਆਪਾਂ ਨੇ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਹੈ ਜੀ।
ਹਾਂ ਮੇਰੇ ਕੋਲ
ਹੁਣ ਆਪਾਂ ਪਹਿਲਾਂ ਖਾ ਪੀ ਲਈਏ, ਪਹਿਲੇ ਪੇਟ ਦਾ ਬਾਅਦ ਮੇਂ ਕੰਮ ਦੂਜਾ।
ਤੀਜਾ ਤੀਜਾ ਹੋਊਗਾ ਮੇਰਾ ਮਤਲਬ।
ਹਾਂ, ਚਾਹ ਜੇ ਹਮਨੇ ਬਣਾਤੀ,
ਮੈਂ ਵੀ ਚਾਹ ਪੈਣਾ।
ਚਾਹ ਜਿਹਾ ਨੇ ਬਣਾਤੀ ਇੰਡਕਸ਼ਨ ਤੇ ਕੋਲ ਖੜ ਕੇ।
ਉਹ ਮੈਂ ਪਤਾ ਹਨਾ ਕਿ ਮੋਤੀ ਚਾਹ
ਹਾਂ, ਜਾਂ ਤਾਂ ਕੈਮਰੇ 'ਚ ਸਾਰਾ ਆ ਜਾਏ, ਨਿੱਕੀ ਜਿਹੀ ਬਾਂਹ 'ਚ ਐ ਕਰ ਕਰ ਦਿਖਾਈ ਜਾਂਦਾ ਤਾਂ ਵਧੀਆ ਨਹੀਂ ਲੱਗਦਾ।
ਕਿਹਨੇ ਕਿਹਨੇ ਮੋਤੀ ਚਾਹ ਬਣਾ ਦੇ ਹਨਾ, ਪੀਐਮ ਬਣਿਆ ਸੀ ਉਹ ਕੰਮ ਕਰੀ ਮੈਂ।
ਹੂੰ ਪੀਐਮ ਬਣ ਗਿਆ ਹੁਣ ਜੁਝਾਰ ਨੇ ਕੀ ਬਣਨਾ? ਪੀਐਮ ਬਣਨਾ ਜੁਝਾਰ ਨੇ। ਸੋਚ ਤਾਂ ਬੜੀ ਤਕੜੀ ਰੱਖਦਾ।
ਹਾਏ ਹਾਏ, ਫੁੱਕਿਆ ਗਿਆ।
ਆਹ ਮੇਰੇ 'ਚ ਭੈੜੀਆਂ ਆਦਤਾਂ ਕਿੱਥੋਂ ਨੇ? ਮੈਨੂੰ ਵੀ ਇਹ ਆਦਤਾਂ ਸੁਧਾਰਨੀਆਂ ਪੈਣਗੀਆਂ। ਇਹ ਆਦਤਾਂ ਵੈਸੇ ਇੰਡਕਸ਼ਨ ਨਹੀਂ ਪਾਈਆਂ ਹੋਈਆਂ ਨੇ, ਕਿਉਂਕਿ ਇੰਡਕਸ਼ਨ ਤੇ ਭਾਂਡਾ ਗਰਮ ਹੁੰਦਾ ਹੀ ਨਹੀਂਗਾ। ਉੱਥੇ ਜੇ ਮਰਜ਼ੀ ਹੱਥ ਲਾਈ ਜਾਓ, ਉਹਨੇ ਗਰਮ ਹੀ ਨਹੀਂ ਹੋਣਾ ਭਾਂਡੇ ਨੇ।
ਇੱਕ ਵਾਰੀ ਮੈਂ ਟੱਸਣ ਦੇ ਪਤਾ ਹਨਾ ਆਏ ਹੱਥ ਲਾਤਾ ਸੀ, ਤੁਸੀਂ ਪਤਾ ਹੀ ਦੁੱਧ ਬਣਾ ਦੇ ਹਟੇ ਸੀ।
ਐਡੇ ਐਡੇ ਦਾਗ ਪੈ ਜਾਂਦੇ ਆ ਮੇਰੇ।
ਹਾਂ, ਚੱਲ ਇਹ ਹੋਇਆ ਤਾਂ ਸਾਡੀ ਮੰਮੀ ਦੇ ਮੰਮੀ ਨੇ ਮੰਮੀ ਆਪਣੀ ਸਕਿਨ ਨੂੰ ਅੱਕ ਲੈ।
ਆਹ ਦੇ ਪਿਆ ਹੋਇਆ ਗੁਰੂਆ, ਦੁਖਦਾ ਇਹ ਥੋੜਾ ਥੋੜਾ। ਚੱਲ ਤੈਨੂੰ ਚੌਲ ਪਾ ਕੇ ਦਵਾਂ। ਤੇ ਡੈਡੀ ਨੂੰ ਪੁੱਛ ਕੀ ਖਾਣਾ,
ਕੀ ਖਾਣਾ ਡੈਡੀ? ਚਾਹ ਪੀਣੀ ਆ ਤੇ ਕੀ ਖਾਣਾ?
ਤੇ ਚੌਲ।
ਚਾਰ ਦੇ ਦੇ ਥੋੜੇ ਜਿਹੇ ਗੋਲੀ ਕ- ਇੰਨੇ ਕੁ ਦੇਣੀ ਆ ਬਸ ਡੈਡੀ।
ਉਹਨਾਂ ਨੂੰ ਪੁੱਛ ਕੇ ਦਾਲ ਦੂਲ ਲੈਣੀ ਆ।
ਦਾਲ ਲੈਣੀ ਆ ਬਸ ਭਾਈ, ਮੇਰੇ ਮਾਂ ਤਾਂ ਹੋਈ ਜਾਂਦੀ।
ਦਾਲ ਵਾਲੇ ਤੇ ਭੋਰਾ।
ਕੋਰਾ ਕਪਾ ਦੀ ਮੈਨੂੰ ਦਹੀਂ ਦਹੀਂ ਮੰਮੀ।
ਮੈਂ ਹੁਣੇ ਫਰਿੱਜ ਚ ਲਾਈ ਸੀ, ਹਾਲੇ ਹੁਣੇ ਹੀ ਜਸਟ।
ਪਿਆਜ਼ ਕੱਟ ਦੇ ਮੰਮੀ ਸਵਾਦ।
ਯਾਰ ਸਵਾਦਾਂ ਦੇ ਪੱਟੇ ਹੋਏ ਤੁਸੀਂ। ਮੈਂ ਤੈਨੂੰ ਵੀਹ ਵਾਰੀ ਕਿਹਾ ਮੇਰਾ ਫੋਨ ਇੱਕਣ ਨਾ ਰੱਖਿਆ ਕਰ, ਉਹਦੇ ਤੇ ਕਵਰ ਨਹੀਂ ਹੈਗਾ ਵਿਚਾਰੇ ਤੇ।
ਹਾਂ, ਥੋੜੇ।
ਯਾਰ ਬੜਾ ਨੁਕਸਾਨ ਕਰਦਾ, ਖਰਚੀਲਾ ਵੀ ਇਹੀ ਵੱਧਦਾ, ਨੁਕਸਾਨ ਵੀ ਇਹੀ ਕਰਦਾ।
ਮੈਂ ਤਾਂ ਮੈਂ ਤੁਹਾਨੂੰ ਕੁਛ ਖਰੀਦਣ ਲਈ ਕਿਹਾ ਨਹੀਂ, ਜਦੋਂ ਮੈਂ ਬਾਟੇ ਆ ਜੂ ਉਦੋਂ ਸੋਚੀ।
ਬਾਡੇ ਕਿਹੜਾ ਗੋਡੇ ਨੇ ਤੇਰੇ ਬਾਡੇ 'ਚ?
ਕੀ
ਤੇਰੇ ਬਾਡੇ 'ਚ ਕਿਹੜਾ ਗੋਡੇ ਆ?
ਕੀ ਕੋਟੇ ਥੋ
ਗੋਡੇ ਮਤਲਬ ਟਾਈਮ, ਗੋਡੇ
ਥੋੜੇ ਜਿਹੇ ਦਿਨ ਰਹਿ ਗਏ।
ਗੋਡੇ। ਅੱਜ ਇੱਕ ਤਰੀਕ ਹੋ ਗਈ,
ਕੱਲ੍ਹ ਆ।
ਅੱਜ ਦਿਨ ਕੀ ਆ?
ਤੈਨੂੰ ਤਾਂ ਨਹੀਂ ਪਤਾ, ਇਹ ਹੈਗਾ ਤਾਂ ਹੈਗਾ।
ਸੋਮਵਾਰ।
ਦਿਨ ਸੋਮਵਾਰ।
ਚਾਚੂ ਮੈਂ
ਸੋਮਵਾਰ ਦੇ ਵਰਤ ਰੱਖਦੀ।
ਕਿਉਂ ਸਵਾਦ ਵਾਂਗੂ ਪੀਤਾ।
ਕੌਣ ਕੌਣ ਰੱਖਦਾ ਹੁੰਦਾ ਸੋਮਵਾਰ ਸੋਮਵਾਰ ਦੇ ਵਰਤ?
ਉਹ ਕਦੀ।
ਕਿੰਨੀਆਂ ਕੁ ਮੇਰੀਆਂ ਭੈਣਾਂ ਰੱਖਦੇ ਹੁੰਦੇ ਸੀ। ਮੈਂ ਵੀ ਰੱਖੇ ਤਾਂ ਸੀਗੇ।
ਅੱਛਾ, ਇੱਕ ਵਾਰੀ ਲੱਤੀ
ਹਾਂ, ਇੱਕ ਵਾਰ ਰੱਖੇ ਸੀਗੇ, ਮਤਲਬ ਸੋਲਾਂ ਵਰਤ ਪੂਰੇ ਕਰਤੇ।
ਦੇ।
ਆਹੋ, ਜਿਹੜਾ ਸੋਲ੍ਹਵਾਂ ਵਰਤ ਸੀ ਉਹਨੂੰ ਮੈਂ ਖਾ ਗਈ, ਭੁੱਲ ਗਈ ਵੀ ਮੇਰਾ ਵਰਤ ਆ। ਹਾਂ।
ਮੰਮੀ, ਮੈਂ ਤੇ ਪਤੀ ਦੇ ਵਿੱਚ
ਫੇਰ
ਨਹੀਂ ਪਤੀ ਹੋਰ ਵਧੀਆ ਮਿਲ।
ਹਾਂ, ਜੇ ਨਾ ਖਾਂਦੀ ਇਦੋਂ ਵੀ ਵੱਧ ਵਧੀਆ ਮਿਲਦਾ। ਤੁਸੀਂ ਦੇਖੋ ਵੀ ਹਨਾ, ਸ਼ਕਤੀ ਤਾਂ ਹੈਗੀ ਆ ਬਈ, ਮੰਨੋ ਚਾਹੇ ਨਾ ਮੰਨੋ, ਸ਼ਕਤੀ ਤਾਂ ਹੈਗੀ ਆ। ਹੁਣ ਜਿਹੋ ਜਿਹਾ ਪਤੀ ਮੈਨੂੰ ਮਿਲਿਆ, ਇਹੋ ਜਿਹੇ ਨੂੰ ਤਾਂ ਦੁਨੀਆ ਤਰਸਦੀ ਫਿਰਦੀ ਆ। ਹਰ ਇੱਕ ਤਰ੍ਹਾਂ ਦੀ ਐਸ਼ ਆ, ਹਰ ਇੱਕ ਤਰ੍ਹਾਂ ਦੇ ਨਜ਼ਾਰੇ ਨੇ, ਹਰ ਇੱਕ ਗੱਲ। ਮੇਰੇ ਤੋਂ ਤਾਂ ਇੱਥੋਂ ਤੱਕ ਕਿ ਮੇਰੇ ਰਿਸ਼ਤੇਦਾਰ, ਮੇਰੇ ਕਜ਼ਨ ਮੇਰੇ ਤੋਂ ਪਤਾ ਕੀ ਹੁੰਦੇ ਸੀ, ਮੇਰੀ ਫਰਿੱਜ ਖੁੱਲੀ ਰਹਿ ਗਈ।
ਕੀ?
ਤੇ ਉਹਨੇ ਮੈਂ ਤਾਂ ਪੁੱਛਿਆ, ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰੇਗੀ? ਮੈਂ ਕਿਹਾ ਨਹੀਂ ਚੱਲ, ਵੀ ਜੇ ਮੈਂ ਇਹੀ ਕਿਹਾ, ਮੈਂ ਜੇ ਗੁੱਸਾ ਕਰਨ ਵਾਲੀ ਗੱਲ ਹੋਈ ਤਾਂ ਆਪਾਂ ਕਰ ਲਾਂਗੇ, ਤੇ ਨਾ ਹੋਈ ਤਾਂ ਫਿਰ ਨਹੀਂ ਕਰਾਂਗੇ ਹਨਾ, ਵੀ ਦੇਖੀ ਜਾਊ, ਵੀ ਜੇ ਪੁੱਛੋ ਜ਼ਰੂਰ ਪਹਿਲਾਂ ਹਨਾ। ਤੇ ਉਹਨੇ ਇਹੀ ਕਿਹਾ ਬਈ ਤੇਰੀ ਤੇ ਵੀਰ ਜੀ ਦੀ ਇੰਨੀ ਬਣਦੀ ਆ, ਵੀ ਕਿਸ ਕਿਹੜੇ ਬਾਬੇ ਤੋਂ ਤਵੀਤ ਕਰਾਇਆ। ਮੈਂ ਚੁੱਪ, ਨਾ ਮੈਨੂੰ ਬਾਬੇ ਪਸੰਦ, ਨਾ ਮੈਨੂੰ ਤਵੀਤ ਪਸੰਦ, ਨਾ ਮੈਨੂੰ ਇਹ ਗੱਲਾਂ ਪਸੰਦ, ਮੈਂ ਚੁੱਪ। ਮੈਂ ਉਹਨੂੰ ਮੋੜ ਕੇ ਇਹੀ ਜਵਾਬ ਦਿੱਤਾ, ਮੈਂ ਕਿਹਾ ਉਹ ਵੀ ਦੁਖੀ, ਮੈਂ ਵੀ ਦੁਖੀ, ਸਾਡੀ ਨਾ ਬਣੇ ਤਾਂ ਫਿਰ ਹੋਰ ਕਿੱਥੇ ਬਣੂ? ਜੇ ਸਾਡੀ ਦੋਹਾਂ ਦੀ ਹੋਈ ਨਾ ਬਣੀ ਫਿਰ ਹੋਰ ਕਿਹਦੀ ਬਣੂਗੀ? ਜੇ ਜੱਗ ਤੇ ਸਾਡੀ ਉਹ ਨਾ ਬਣੀ, ਮੈਂ ਤਾਂ ਫਿਰ ਮੰਨਦੀ ਨਹੀਂ ਵੀ ਇਹਦੇ ਉੱਤੇ 'ਚ ਕੋਈ ਚੀਜ਼ ਹੈਗੀ ਆ ਹਨਾ। ਕਹਿੰਦੇ ਹਾਂ ਇਹ ਵੀ ਠੀਕ ਆ। ਫਿਰ ਮੈਂ ਉਹਨੂੰ ਮੋੜ ਕੇ ਪੁੱਛਿਆ, ਤੇਰੀ ਵੀ ਲਾਈਫ ਤਾਂ ਮੈਨੂੰ ਵਧੀਆ ਲੱਗਦੀ ਆ, ਵੀ ਤੈਨੂੰ ਕੀ ਤਕਲੀਫ ਆ? ਕਹਿੰਦੇ ਤਾਂ ਦੇਖਣ ਨੂੰ ਵਧੀਆ ਲੱਗਦੀ ਆ, ਵਿੱਚੋਂ ਤਾਂ ਕੁਝ ਹੋਰ ਹੀ ਆ। ਮੈਂ ਕਿਹਾ ਇਦਾਂ ਵੀ ਹੁੰਦਾ? ਮੈਨੂੰ ਇਦਾਂ ਹੁੰਦਾ, ਮੈਨੂੰ ਇਦਾਂ ਹੁੰਦਾ। ਮੈਂ ਤਾਂ ਗੱਲਾਂ ਸੁਣ ਕੇ ਪੈਰਾਂ ਥੱਲੇ ਜ਼ਮੀਨ ਖਿਸਕਦੀ ਜਾਵੇ। ਮੈਂ ਕਿਹਾ ਨਹੀਂ, ਮੈਨੂੰ ਉਹ ਗੱਲਾਂ ਹਾਲੇ ਵੀ ਸੱਚ ਨਹੀਂ ਲੱਗਦੀਆਂ ਗੀਆਂ ਵੀ ਇਦਾਂ ਹੋ ਸਕਦਾ ਆ, ਵੀ ਸ਼ਾਇਦ ਅਗਲਾ ਤੁਹਾਨੂੰ ਜੋਹਣ ਦਾ ਮਾਰਿਆ ਇਹ ਗੱਲਾਂ ਕਰਦਾ ਹੁੰਦਾ ਹਨਾ, ਜੋਂਦਾ ਹੁੰਦਾ ਹਨਾ।
ਹਾਂ, ਕਿਉਂਕਿ ਛੋਟੀ ਲਾਈਫ ਦੀ
ਜੋਹਣ ਦਾ ਮਤਲਬ ਵੀ ਅਗਲਾ ਤੁਹਾਡੇ ਦਿਲ ਦੀ ਗੱਲ ਪੁੱਛਣਾ ਚਾਹੁੰਦਾ ਹੁੰਦਾ ਹਨਾ, ਵੀ ਬਾਹਲਾ ਵੀ ਨਹੀਂ ਕਿਸੇ ਨੂੰ ਜੋਹੀਦਾ ਹੁੰਦਾ, ਵੀ ਅਗਲੇ ਦੀ ਲਾਈਫ ਆ, ਅਗਲੇ ਨੂੰ ਜਿੱਦਾਂ ਹਨਾ ਹੈਗਾ, ਅਗਲਾ ਨੂੰ ਵਧੀਆ ਲੱਗਦਾ, ਅਗਲਾ ਰਹਿੰਦਾ ਆ। ਐਵੇਂ ਨਹੀਂ ਦੂਜੇ ਦੀ ਜ਼ਿੰਦਗੀ ਦੇ ਵਿੱਚ ਬਾਹਲਾ ਡੂੰਘਾਈ 'ਚ ਜਾਈਦਾ, ਕਿਉਂਕਿ ਅਗਲਾ ਚਾਹੇ ਉੱਤੋਂ ਹੀ ਹੱਸਦਾ ਹੋਵੇ, ਹੱਸਦਾ ਤਾਂ ਹੈਗਾ। ਕਿਉਂਕਿ ਇਹ ਦੁਨੀਆ ਤੇ ਹੱਸਦੇ ਚਿਹਰੇ ਹੀ ਵਿਕਦੇ ਆ, ਰੋਂਦੇ ਨੂੰ ਕੋਈ ਨਹੀਂ ਪੁੱਛਦਾ। ਸਾਡੀ ਜੋੜੀ ਰੱਬ ਨੇ ਬਣਾਈ ਹੋਈ ਆ।
ਬਸ ਦੇਖਿਆ ਸੀ ਮੰਮੀ ਨੇ ਸੋਹਣੇ ਮੈਨੂੰ ਖਾ ਗਈ। ਖਾਤਾ ਕੀ ਸੀ?
ਸਬਜ਼ੀ ਖਾ ਗਈ ਸੀ ਮੈਂ,
ਕਿਹੜੀ?
ਪਤਾ ਨਹੀਂ ਕੋਈ ਸਬਜ਼ੀ ਸਬਜ਼ੀ ਬਣਾਈ ਚੁੱਲ੍ਹੇ ਤੇ ਬਣਾਈ, ਗੈਸ ਤੇ ਸਬਜ਼ੀ ਰੱਖ ਕੇ ਰੋਟੀ ਪਕਾਉਣ ਲੱਗ ਗਈ ਆ। ਤੇ ਮੈਨੂੰ ਕਹਿੰਦੀ ਆ ਨਾਲੇ ਕੜਛੀ ਫੇਰੇ, ਜੇ ਤਾਂ ਬਣ ਗਈ ਤਾਂ ਦੇਖ ਲੈ, ਗੈਸ ਬੰਦ ਕਰ ਦੇ। ਤੇ
ਕਿਹਨੇ ਕਿਹਾ ਸੀ ਇਹ ਕਰ ਲਓ ਮੈਂ ਤੇ ਪਤੀ ਦੇ
ਤੇ ਹੁਣ ਕੀ ਕਵਾਂ ਮੈਂ ਹਨਾ, ਮੇਰੀ ਉਹ ਮਾਂ ਨੇ। ਤੇ ਤੇ ਮੈਂ ਨਾਲੇ ਸਬਜ਼ੀ ਕਹਿੰਦੇ ਨੂਣ ਮਿਰਚ ਦੇਖ ਲਈ, ਫਿਰ ਫਿਰ ਪੈਕ ਕਰਨੀ ਆ ਰੋਟੀ ਆਪਾਂ ਨੇ।
ਨੂਨ ਮਿਰਚ ਦੇਖਣ ਲੱਗੀ ਸਾਰੀ
ਹਾਂ ਮੈਂ ਚੁੱਪ ਕਰਕੇ ਦੇਖ ਆਈ, ਮੇਰੇ ਜਾਂ ਖਾ ਲਈ, ਸਾਰਾ ਕੁਝ ਹੋ ਗਿਆ, ਟਿਫਨ ਪੈਕ ਵੀ ਕਰਤੇ, ਜਾਣ ਵਾਲਾ ਚਲੇ ਵੀ ਗਿਆ। ਉਦੋਂ ਬਾਅਦ ਚ ਜਦ ਹੱਥ ਤੇਰੀ, ਮੇਰਾ ਤਾਂ ਵਰਤ ਰੱਖਿਆ ਹੋਇਆ ਸੀ, ਮੈਂ ਖਾ ਗਈ। ਹੁਣ ਮੈਂ ਕੌਲੀ 'ਚ ਗਰਮ ਕਰ,
ਮੈਂ ਪੁੱਤ ਕਹਿੰਦੇ ਕਹਿੰਦੇ ਚਾਵਲ ਗਰਮ ਹੋਣਗੇ ਹੋਰ।
ਹਾਂ ਚੌਲ ਗਰਮ। ਇਹ ਇੰਨੀ ਵੀ ਠੰਡੀ ਨਹੀਂ, ਮੈਂ ਹੁਣੇ ਲੈ ਕੇ ਗਈ ਸੀ। ਤੁਹਾਨੂੰ ਮੈਂ ਦਹੀਂ ਨਹੀਂ ਦੇਣਾਗਾ, ਆਪਾਂ ਵੀਡੀਓ 'ਚ ਬੋਲਦੇ ਆਪਾਂ ਇਹਨਾਂ ਨੂੰ ਦਹੀਂ ਨਹੀਂ ਦੇਣਾ, ਕਿਉਂਕਿ ਤੁਸੀਂ ਦਹੀਂ ਪਹਿਲਾਂ ਖਾ ਲਿਆ। ਦਹੀਂ ਮੇਰੇ ਕੋਲ ਇੰਨਾ ਕੁ ਹੀ ਆ, ਪਰਮ ਨੇ ਖਾਣਾ ਰਾਤ ਨੂੰ।
ਦਹੀਂ ਤਾਂ ਮੈਂ ਘੱਟ ਖਾਂਦਾ।
ਆਹਾਹਾਹਾਹਾ ਆਹਾਹਾਹਾਹਾ।
ਭੈਣ ਜੀ ਆ ਪਤਾ ਖਾਂਦਾ।
ਦਹੀਂ, ਇਹ ਦਹੀਂ ਘੱਟ ਖਾਂਦੇ ਆ, ਕੁਛ ਹੋਰ ਵੀ।
ਲਓ ਜੀ, ਖਾ ਲਈਏ। ਮੈਂ ਵੀ ਲਿਆਈ ਥੋੜੇ ਜਿਹੇ ਚੌਲ, ਵਾਈਟ ਚਣੇ ਅੱਜ ਸਵੇਰੇ ਬਣਾਏ ਆ ਮੈਂ। ਬਸ ਇੱਕ ਇਹੀ ਚੀਜ਼ ਆ ਜਿਹਨੂੰ ਬੱਚੇ ਖੁਸ਼ ਹੋ ਕੇ ਖਾਂਦੇ ਆ ਦੋਨੋਂ ਹੀ, ਬੱਚੇ ਕੀ ਅਸੀਂ ਵੀ। ਤੋਰੀਆਂ ਪਈਆਂ ਕੱਲ ਦੀਆਂ,
ਤੇ ਉਹ ਬਣਾਈ ਆ ਦੇਖੋ।
ਬਣਾ ਪਸ਼ੂਆਂ ਨੂੰ ਪਾ ਦੋ, ਖਾਂਦੇ ਤਾਂ ਹੈ ਨਹੀਂ। ਸਾਗ ਹੋ ਜਵੇ ਹੁਣ ਤਾਂ।
ਸਾਗ ਕਿਸੇ ਦਾ।
ਮੈਂ ਪਤਾ ਨਹੀਂ ਕਿ ਤੁਹਾਡੇ ਨਾਲ ਗੱਲ ਕਰਨੀ ਸੀਗੀ, ਮੈਂ ਭੁੱਲ ਗਈ। ਤੁਹਾਡੇ ਨਾਲ ਕਰਨੀ ਸੀ ਵੈਸੇ, ਤੁਹਾਡੇ ਨਾਲ।
ਕਿਹੜੀ ਗੱਲ ਹੈ? ਦੱਸੋ।
ਫੇਰ ਕਰਦੇ ਆ, ਠਹਿਰ ਕੇ ਰੋਟੀ ਰਾਟੀ ਖਾ ਲਓ,
ਰੋਟੀ ਹੋਈ ਆ ਚੌਲ।
ਲੰਚ ਕਰ ਲਓ। ਆਹ ਚਣੇ ਵਧੀਆ ਨੇ, ਅੱਜ ਸ਼ਾਮ ਨੂੰ ਆਪਾਂ ਪੂਰੀਆਂ ਪਕਾਵਾਂਗੇ, ਠੀਕ ਆ? ਚਣਿਆਂ ਦੀ ਸਬਜ਼ੀ ਤਾਂ ਬਣੀ ਆ, ਹੁਣ ਆਪਾਂ ਪੂਰੀਆਂ ਕੱਢਾਂਗੇ ਸ਼ਾਮ ਨੂੰ, ਜਿਹੜੀਆਂ ਦੋ ਦੋ ਖਾਣੀਆਂ ਨੇ। ਰੋਟੀਆਂ ਨਹੀਂ ਬਣਾਉਣੀਆਂ, ਪੂਰੀਆਂ ਬਣਾਵਾਂਗੇ।
ਬਰੈਡ।
ਤੇ ਮੰਮੀ ਉਹੀ ਕੰਮ ਨਾ ਕਰਦੀ ਫਿਰ ਤੋਂ।
ਫੋਨ ਚੱਕੀ, ਫੋਨ ਆਇਆ। ਜਾਨੂੰ ਮੇਰੇ ਫੋਨ ਦਾ ਲੌਕ ਖੋਲਦਾ, ਜਾਨੂੰ ਫੋਨ ਕੱਟਿਆ ਜਾਂਦਾ।
ਹਾਂ।
ਕਦੇ ਇੰਗਲੈਂਡ, ਕਦੇ ਅਮਰੀਕਾ। ਮੈਨੂੰ ਤਾਂ ਨੇੜੇ ਤੇੜੇ ਤੋਂ ਕਾਲ ਵੀ ਨਹੀਂ ਆਉਂਦੀ ਹੈਗੀ।
ਅਸੀਂ ਪੱਤੇ ਵੱਡੇ ਵੱਡੇ ਆ। ਇਸ ਕਰਕੇ ਸਾਨੂੰ ਬਾਹਰਲੇ ਦੇਸ਼ ਤੋਂ ਵਧੀਆ। ਹੁਣ ਅਮਰੀਕਾ ਗਏ ਆ।
ਆ ਰਹਿੰਦਾ ਤੇ ਸਾਰਾ ਹੀ। ਚਲੋ ਜੀ, ਆਪਾਂ ਹੁਣ ਥੋੜਾ ਜਿਹਾ ਇੱਥੇ ਕੰਮ ਰਹਿੰਦਾ। ਕੱਲ ਇਹਦੀ ਕਲੀਨਿੰਗ ਕਰਤੀ ਸੀ ਆਪਾਂ ਨੇ ਪੁਰਾਣੀ ਰਸੋਈ ਦੀ, ਤੇ ਹੁਣ ਇਹਦੀ ਥੋੜਾ ਜਿਹਾ ਰਾਤ ਹਨੇਰਾ ਹੋ ਗਿਆ ਸੀ, ਧਾਰਾਂ ਦਾ ਟਾਈਮ ਹੋ ਗਿਆ ਸੀ ਤੇ ਰਹਿ ਗਿਆ ਸੀ ਕੰਮ ਜਿਹੜਾ ਆਪਾਂ ਹੁਣ ਕਰ ਦਈਏ, ਹਨਾ। ਤੇ ਹਰੇਕ ਘਰ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀਆਂ ਕਦੇ ਵਰਤੋਂ 'ਚ ਕਦੇ ਆਉਂਦੀਆਂ ਨਹੀਂ ਤੇ ਸਿੱਟਣ ਨੂੰ ਜੀ ਨਹੀਂ ਕਰਦਾ। ਜਿਵੇਂ ਆਹ ਟੋਕਰੀਆਂ ਹੀ ਲਾ ਲਓ, ਹਨਾ, ਜਦੋਂ ਇਹ ਖਰੀਦੀਆਂ ਹੋਣਗੀਆਂ ਮੈਂ ਕਿੰਨੇ ਚਾਅ ਨਾਲ ਖਰੀਦੀਆਂ ਹੋਣੀਆਂ ਨੇ, ਤੇ ਹੁਣ ਇਹ ਮੈਨੂੰ ਲੱਗਦਾ ਵੀ ਇਹ ਉਂਝੋ ਪੈਸੇ ਲਾਏ ਹੋਏ ਆ ਬੇਕਾਰ।
ਤੇ ਲਓ ਜੀ, ਜਿਵੇਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਤੇ ਵੀ ਆਪਾਂ ਨੇ ਕਲੀਨਿੰਗ ਜਿਹੜੀ ਆ ਉਹ ਸਟਾਰਟ ਕਰਤੀ ਆ, ਤੇ ਮੈਨੂੰ ਲੱਗਦਾ ਵੀ ਸਾਰਿਆਂ ਤੋਂ ਪਹਿਲਾਂ ਮੈਂ ਹੀ ਕਰਤੀ ਆ। ਜੇ ਕਿਸੇ ਨੇ ਹੋਰ ਨੇ ਕੀਤੀ ਹੈ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਓ, ਤੇ ਪਲੀਜ਼ ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰ ਦਿਆ ਕਰੋ, ਐਦਾਂ ਵਧੀਆ ਨਹੀਂ ਲੱਗਦਾ ਹੈਗਾ। ਤੁਸੀਂ ਵੀਡੀਓ ਤਾਂ ਦੇਖਦੇ ਹੀ ਹੋ ਹੈ ਨਾ, ਡੇਲੀ ਵੀਡੀਓ ਵਾਚ ਕਰਦੇ ਹੋ ਬਟ ਕਮੈਂਟਸ ਨਹੀਂ ਕਰਦੇ, ਤੇ ਕਰ ਦਿਆ ਕਰੋ। ਚਲੋ ਠੀਕ ਆ ਜੀ। ਤੇ ਮੈਂ ਲੱਗੀ ਹੋਈ ਸੀ ਕਿ ਇੱਥੇ ਆਹ ਸਮਾਨ ਜਿਹੜਾ ਰਾਤ ਤੁਹਾਨੂੰ ਦੱਸਿਆ ਵੀ ਰਹਿ ਗਿਆ ਸੈਟਿੰਗ ਕਰਨ ਤੋਂ ਹੈ ਨਾ, ਤੇ ਸਮਾਨ ਕਾਫੀ ਜ਼ਿਆਦਾ ਇੱਦਾਂ ਦਾ ਹੁੰਦਾ ਆ ਵੀ ਸਿੱਟਣ ਵਾਲਾ ਵੀ ਨਹੀਂ ਹੁੰਦਾ ਤੇ ਰੱਖਣ ਨੂੰ ਦਿਲ ਨਹੀਂ ਕਰਦਾ ਹੁੰਦਾ। ਤੇ ਇੱਥੇ ਜ਼ਿਆਦਾ ਚੀਜ਼ਾਂ ਮਤਲਬ ਇੱਦਾਂ ਦੀਆਂ ਪਈਆਂ, ਜਿੱਦਾਂ ਉੱਪਰ ਉਹ ਕੈਨੀਆਂ ਪਈਆਂ ਦੁੱਧ ਵਾਲੀਆਂ ਹੈ ਨਾ, ਜਿਹੜੀਆਂ ਜਦੋਂ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ ਹੈ ਨਾ, ਆਪਣੇ ਪਸ਼ੂ ਸੂਏ ਹੁੰਦੇ ਆ, ਉਦੋਂ ਲੋੜ ਪੈਂਦੀ ਆ ਉਹਨਾਂ ਦੀ। ਅਤੇ ਕੁਛ ਅਚਾਰ ਵਾਲੇ ਡੱਬੇ, ਇੱਦਾਂ ਦੀਆਂ ਹੈ ਨਾ ਚੀਜ਼ਾਂ ਪਈਆਂ ਨੇ, ਅਤੇ ਵਿੱਚ ਪਸ਼ੂਆਂ ਦੀਆਂ ਦਵਾਈਆਂ ਵਗੈਰਾ ਪਈਆਂ ਹੁੰਦੀਆਂ ਨੇ ਇੱਥੇ ਹੈ ਨਾ। ਅਤੇ ਇੱਥੇ ਹੋਰ ਆਪਣਾ ਮੇਨ ਚੀਨੀ ਅਤੇ ਆਟਾ ਉਹ ਪਿਆ ਹੁੰਦਾ, ਚੀਨੀ ਦਾ ਢੋਲ ਉਹ ਤੁਹਾਨੂੰ ਦਿਖਦਾ ਖੂੰਜੇ ਦੇ ਵਿੱਚ ਪਿਆ ਬਲਿਊ ਜਿਹਾ, ਅਤੇ ਇੱਧਰ ਆਟੇ ਵਾਲੀ ਢੋਲੀ ਦਿਖੀ ਜਾਂਦੀ ਆ। ਅਤੇ ਇੱਥੇ ਮੈਂ ਮਤਲਬ ਸੈਟਿੰਗ ਕਰਕੇ ਆ ਸਾਰਾ ਸਮਾਨ ਰੱਖਦੀ ਸੀਗੀ। ਸਮਾਨ ਇੱਦਾਂ ਦਾ ਆ ਵੀ ਜਿਹੜਾ ਕਦੇ ਕਦੇ ਵਰਤੋਂ 'ਚ ਆਉਂਦਾ ਆ, ਅਤੇ ਬਟ ਸਫਾਈ ਕਰਨੀ ਬਹੁਤ ਜ਼ਰੂਰੀ ਆ, ਅਤੇ ਆਪਾਂ ਜਿਹੜੀ ਕਰਨ ਲ ਕਰਤੀ ਆ ਸਮਝ ਲਓ। ਬਸ ਹੁਣ ਇਹਦੀ ਸੈਟਿੰਗ ਕਰਦੀ ਸੀ, ਥੋੜ੍ਹਾ ਜਿਹਾ ਹੀ ਸਮਾਨ ਰਹਿ ਗਿਆ ਸੀਗਾ ਸੈਟਿੰਗ ਕਰਨ ਤੋਂ, ਅਤੇ ਉਹ ਮੈਂ ਸੈਟਿੰਗ ਕਰਕੇ ਰੱਖਦੀ ਸੀ। ਸਾਰਾ ਧੋਤਾ ਸੀ, ਪੂੰਝਤਾ ਸੀ ਚੰਗੀ ਤਰ੍ਹਾਂ, ਪੋਚੇ ਪੂਚੇ ਲਾਤੇ ਸੀ ਆਪਾਂ ਨੇ। ਅਤੇ ਇੱਥੇ ਮੈਂ ਆਹ ਜਿਹੜੇ ਰੱਖੇ ਸੀਗੇ ਨਾ ਕੈਨੀਆਂ ਡੱਬੇ, ਮੈਨੂੰ ਸੈੱਟ ਨਹੀਂ ਲੱਗੇ ਹੈਗੇ ਰੱਖੇ ਹੋਏ, ਅਤੇ ਫਿਰ ਮੈਂ ਦੁਬਾਰਾ ਰੱਖੇ। ਮੈਂ ਕਿਹਾ ਕੈਨੀਆਂ ਉੱਧਰ ਕਰ ਦਿੰਦੇ ਹਾਂ, ਕੈਨੀਆਂ ਦੀ ਹਾਲੇ ਲੋੜ ਨਹੀਂ, ਵੈਸੇ ਵੀ ਇਹਨਾਂ ਦੀ ਹੁਣ ਲੋੜ ਹਾਲੇ ਹੈ ਨਹੀਂ ਗੀ। ਦੁੱਧ ਥੋ ਦੁੱਧ ਥੋੜ੍ਹਾ ਹੀ ਹੁੰਦਾ ਆ, ਉਹ ਛੋਟੀਆਂ ਕੈਨੀਆਂ 'ਚ ਪੈ ਜਾਂਦਾ। ਇਹ ਇਹਨਾਂ ਦੇ ਵਿੱਚ ਆਪਾਂ ਨੇ ਚੌਲ ਪਾ ਕੇ ਰੱਖੇ ਹੋਏ ਆ, ਅਤੇ ਮੈਂ ਕਿਸੇ ਦਿਨ ਪੱਖਾ ਲਾ ਕੇ ਚੌਲਾਂ ਨੂੰ ਜਿਹੜੇ ਹੈ ਨਾ ਸਾਫ਼ ਕਰਕੇ ਰੱਖੂੰਗੀ ਉਡਾ ਕੇ, ਅਤੇ ਫਿਰ ਜਿਹੜੇ ਛੋਟੇ ਭਾਂਡੇ 'ਚ ਕਰ ਲਾਂਗੇ, ਜਿਹੜੇ ਵਾਧੂ ਹੋਣਗੇ ਉਹਨਾਂ ਨੂੰ ਆਪਾਂ ਕੈਨੀਆਂ ਨੂੰ ਉੱਪਰ ਰੱਖ ਦਾਂਗੇ ਪਰਛੱਤੀ 'ਤੇ। ਅਤੇ ਕਾਫੀ ਜ਼ਿਆਦਾ ਇੱਦਾਂ ਦੇ ਡੱਬੇ ਡੋਲੂ ਹੁੰਦੇ ਆ ਜਿਹੜੇ ਵਰਤੋਂ 'ਚ ਘੱਟ ਆਉਂਦੇ ਆ ਅਤੇ ਰੱਖਣੇ ਪੈਂਦੇ ਨੇ, ਬਟ ਫਿਰ ਕੀ ਕਰਿਆ ਜਾਵੇ ਹੈ ਨਾ। ਅਤੇ ਲਓ ਜੀ, ਸਾਰੀ ਸੈਟਿੰਗ ਕਰਤੀ, ਅਤੇ ਇੱਥੇ ਇਹ ਨਾ ਸੀਗੇ ਆਲੂ ਪਿਆਜ਼ ਇੱਕੋ ਟੋਕਰੀ ਦੇ ਵਿੱਚ ਪਾ ਕੇ ਰੱਖਤੇ ਸੀ, ਅਤੇ ਹੁਣ ਇਹਨਾਂ ਨੂੰ ਆਪਾਂ ਅਲੱਗ-ਅਲੱਗ ਕਰਕੇ ਰੱਖਾਂਗੇ। ਅਤੇ ਜਗ੍ਹਾ ਤਾਂ ਬਹੁਤ ਵਧੀਆ ਆ। ਅਤੇ ਇੱਥੇ ਮੈਂ ਤੁਹਾਨੂੰ ਆਹ ਦਿਖਾਉਂਦੀ ਸੀ ਕਿ ਮੇਰਾ ਇਹ ਫਸਟ ਖਨੀ ਸੈਕਿੰਡ ਫੋਨ ਆ, ਜਿਹੜਾ ਮਤਲਬ ਸ਼ੁਰੂ ਸ਼ੁਰੂ 'ਚ ਜਦੋਂ ਫੋਨ ਆਈ ਸੀਗੇ ਉਹ ਵਾਲਾ ਮੇਰਾ ਫੋਨ ਆ, ਉਹ ਇੱਥੇ ਹੀ ਪਿਆ। ਹੋਰ ਵੀ ਕਾਫੀ ਜ਼ਿਆਦਾ ਫੋਨ ਨੇ ਉਹ ਜਿਹੜੇ ਇੱਥੇ ਹੀ ਪਏ ਹੁੰਦੇ ਆ ਮੇਰੇ ਕੋਲ, ਹੁਣ ਪਤਾ ਨਹੀਂ ਯਾਰ ਉਹਨਾਂ ਨੇ ਕਿੱਥੇ ਸਿੱਟੇ ਹੁੰਦੇ ਆ, ਸਿੱਟੇ ਹੋਏ ਸੀਗੇ। ਅਤੇ ਹੁਣ ਪਾ ਦਾਂਗੇ ਆਪਾਂ, ਆਟਾ ਪਾਉਣਾ ਰਹਿ ਗਿਆ ਸੀ ਢੋਲੀ ਦੇ ਵਿੱਚ। ਮੈਂ ਇਹਨਾਂ ਨੂੰ ਕਿਹਾ ਵੀ ਸੀ ਕਿ ਵੀ ਆਟਾ ਆਪਾਂ ਨਾ ਬਾਹਰ ਕੱਢ ਕੇ ਪਾਵਾਂਗੇ ਕਿਉਂਕਿ ਦੁਬਾਰਾ ਗਰਦਾ ਨਾ ਪੈ ਜਾਵੇ ਸਾਰੇ ਸਮਾਨ ਦੇ ਉੱਪਰ, ਬਟ ਇਹਨਾਂ ਨੇ ਮੇਰੀ ਸੁਣੀ ਨਹੀਂ ਹੈਗੀ। ਅਤੇ ਫਿਰ ਮੈਂ ਕਿਹਾ ਵੀ ਚਲੋ ਜੇ ਮੈਂ ਇਹਨਾਂ ਦੀ ਉਡੀਕ 'ਚ ਰਹਿ ਗਈ ਅਤੇ ਫਿਰ ਇਹ ਪਾਉਣਾ ਰਹਿ ਜਾਊਗਾ, ਕਿਉਂ ਨਾ ਆਪਾਂ ਪਾਏ ਦਈਏ ਹੈ ਨਾ। ਅਤੇ ਮੈਂ ਬਹੁਤ ਜੱਦੋ ਜਹਿਦ ਕੀਤੀ ਅਤੇ ਕਰਕੇ ਬਿਨਾਂ ਉਡਾਏ ਆਟਾ ਜਿਹੜਾ ਉਹ ਢੋਲੂ ਦੇ ਵਿੱਚ ਪਾਤਾ। ਮੈਂ ਇੱਦਾਂ ਹੀ ਛੱਡਤਾ ਸੀ ਵੀ ਆਪੇ ਹੌਲੀ ਹੌਲੀ ਵਿੱਚ ਗਿਰ ਜੂਗਾ, ਅਤੇ ਮੈਂ ਜ਼ਿਆਦਾ ਨਹੀਂ ਥੈਲਾ ਝਾੜਿਆ ਸੀਗਾ ਵੀ ਉੱਪਰ ਨਾ ਉੜ ਜਾਵੇ ਆਟਾ, ਅਤੇ ਮੈਂ ਚੱਕ ਕੇ ਪਾ ਤਾਂ ਦਿੱਤਾ।
ਤੇ ਦੇਖਿਓ ਹੁਣ ਮੇਰੇ ਤੋਂ ਢੋਲੀ ਚੱਕ ਹੁੰਦੀ ਹੈ ਜਾਂ ਨਹੀਂ, ਮੇਰੇ ਤੋਂ ਚੱਕੀ ਨਹੀਂ ਜਾਣੀਗੀ। ਤੇ ਇੱਥੇ ਫਿਰ ਆਪਾਂ ਜੁਝਾਰ ਦੇ ਡੈਡੀ ਦੀ ਹੈਲਪ ਲਈ। ਇਹ ਉੱਪਰ ਤਾਂ ਰੱਖਦੇ ਆ, ਇੱਥੇ ਕਈ ਵਾਰੀ ਸੇਮ ਆ ਜਾਂਦੀ ਹੈ, ਫਿਰ ਇਹ ਲੋਹੇ ਦੀ ਹੋਣ ਕਰਕੇ ਥੱਲਿਓਂ ਗਲਦੀ ਹੈ। ਤੇ ਉਹ ਮੇਰੇ ਕੋਲ ਭਾਂਡਿਆਂ ਵਾਲੀ ਟੋਕਰੀ ਸੀਗੀ ਇੱਕ, ਉਹਦਾ ਆਪਾਂ ਸਟੈਂਡ ਬਣਾ ਲਿਆ। ਕੋਈ ਵੀ ਚੀਜ਼ ਬੇਅਰਥ ਨਹੀਂ ਜਾਣ ਦਈਦੀ, ਉਹਦਾ ਅਰਥ ਕੱਢ ਲਈਦਾ ਹੁੰਦਾ। ਤੇ ਲਓ ਜੀ, ਇੱਥੇ ਥੋੜ੍ਹਾ ਜਿਹਾ ਆਹ ਪਤਾ ਨਹੀਂ ਕੀ ਕੁਛ ਫਰਿੱਜ ਦਾ ਸੀਗਾ ਇਹ ਨਾ, ਤਾਕੀ ਦੇ ਵਿੱਚ ਜਿਹੜੇ ਲੱਗੇ ਹੁੰਦੇ ਰੈਂਕ ਜੇ, ਉਹ ਟੁੱਟਿਆ ਹੋਇਆ ਸੀ। ਉਹਦੇ ਉੱਤੇ ਮੈਂ ਇਹ ਟਿਊਬ ਜਿਹੀ ਪਈ ਸੀਗੀ, ਉਹਦੇ ਮੈਂ ਲਾਤੀ ਤੇ ਵਧੀਆ ਜੁੜ ਗਿਆ। ਤੇ ਮੈਂ ਉਹਦੇ ਉੱਤੇ ਹੋਰ ਪਾਉਂਦੀ ਸੀਗੀ, ਮੈਂ ਕਿਹਾ ਚੰਗੀ ਤਰ੍ਹਾਂ ਜੁੜ ਜਾਵੇ, ਫਿਰ ਫਿਰ ਆਪਾਂ ਫਰਿੱਜ ਦੇ ਵਿੱਚ ਲਾ ਦਾਂਗੇ। ਤੇ ਲਓ ਜੀ, ਸਾਰਾ ਸਮਾਨ ਸੈੱਟ ਹੋ ਗਿਆ ਤੇ ਆਟਾ ਵੀ ਪਾਤਾ ਆਪਾਂ ਨੇ। ਤੇ ਹੁਣ ਇਹਦੀ ਆਊਟਲੁੱਕ ਦੇਖੋ। ਇੱਥੇ ਮੈਂ ਕਰਦੀ ਹੁੰਦੀ ਹਾਂ ਜੋਤ ਬੱਤੀ, ਤਾਈਓ ਮੈਂ ਇਸ ਇੰਨੀ ਜਗ੍ਹਾ ਨੂੰ ਬਾਬਾ ਘਰ ਕਹਿੰਦੀ ਹੁੰਦੀ ਹਾਂ। ਤੇ ਜਿਵੇਂ ਕਿ ਆਪਾਂ ਪੰਜਾਬੀ ਦੇ ਵਿੱਚ ਹੁਣ ਬਹੁਤ ਸਾਰੇ ਲੋਕ ਪੂਜਾ ਰੂਮ ਕਹਿੰਦੇ ਆ, ਬਟ ਪੂਜਾ ਨਹੀਂ ਕਰਦੇ ਆਪਾਂ, ਬਾਬਾ ਘਰ ਕਹਿ ਲਈਦਾ ਆ। ਤੇ ਦੇਖੋ ਆਊਟਲੁੱਕ ਵਧੀਆ ਲੱਗਦਾ ਹੈ ਨਾ, ਸਾਫ਼ ਸਾਫ਼ ਕਲੀਨ ਕਲੀਨ। ਤੇ ਬਾਕੀ ਇੱਥੇ ਸਾਰਾ ਸਟੋਰ 'ਚ ਜਿਹੜਾ ਸਮਾਨ ਹੁੰਦਾ ਕਿਚਨ ਦਾ ਉਹ ਪਿਆ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਟ੍ਰਿਕ ਦਿੰਨੇ ਆ ਅੱਜ। ਤੇ ਜੇ ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਦੀਆਂ ਸਵਿੱਚ ਸਾਫ਼ ਕਰੋਗੇ, ਨਾ ਪਾਣੀ, ਨਾ Colgate, ਨਾ ਕੋਈ ਪੇਸਟ, ਨਾ ਕੋਈ cleaner, ਕਿਸੇ ਚੀਜ਼ ਦੀ ਲੋੜ ਨਹੀਂ। ਬਸ ਸੁੱਕਾ ਸਕਰੱਬ ਲੈਣਾ। ਮੇਰੇ ਕੋਲ ਇਹ ਸਟੈਂਡ ਵਾਲਾ ਸਕਰੱਬ ਆ ਤੇ ਮੈਂ ਬਹੁਤ ਹੀ ਜਿਵੇਂ ਮਤਲਬ ਇਹ ਸੁੱਚਾਂ ਥੋੜ੍ਹੀਆਂ ਜਿਹੀਆਂ ਘੱਟ ਗੰਦੀਆਂ ਸੀ, ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਕਾਫੀ ਗੰਦੀਆਂ ਸੁੱਚਾਂ ਹਾਲੇ ਹੈਗੀਆਂ ਨੇ। ਇਹ ਜਿਹੜੀਆਂ ਸੁੱਚਾਂ ਆਪਾਂ ਪੰਜਾਬੀ ਦੇ ਵਿੱਚ ਆਮ ਘਰਾਂ ਦੇ ਵਿੱਚ ਸੁੱਚਾਂ ਹੀ ਕਿਹਾ ਜਾਂਦਾ, ਵੈਸੇ ਸਵਿੱਚ ਹੁੰਦੀ ਆ ਤੇ ਅਸੀਂ ਤਾਂ ਸੁੱਚਾਂ ਹੀ ਕਹਿੰਦੇ ਆ। ਸਵਿੱਚ ਜਿਹੜੀ ਹੁੰਦੀਆਂ ਨੇ ਨਾ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਇੰਨੀਆਂ ਕੁ ਜ਼ਿਆਦਾ ਕਲੀਨ ਹੁੰਦੀਆਂ ਨੇ, ਇੰਨੀਆਂ ਜ਼ਿਆਦਾ ਵਧੀਆ ਵਾਈਟ ਵਾਈਟ ਹੁੰਦੀਆਂ, ਚਿੱਟੀਆਂ ਦੁੱਧ ਵਰਗੀਆਂ ਹੋ ਜਾਂਦੀਆਂ ਆ। ਜੇ ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਦੀਆਂ ਸਵਿੱਚਾਂ ਸਾਫ਼ ਕਰੋਗੇ ਨਾ, ਤੇ ਨਾ ਹੀ ਟਾਈਮ ਵੇਸਟ ਹੁੰਦਾ ਆ ਤੇ ਨਾ ਹੀ ਕਿਸੇ ਵੀ ਕਰੰਟ ਦਾ ਡਰ, ਨਾ ਕੋਈ ਸ਼ਾਰਟ ਸਰਕਟ, ਕੁਛ ਵੀ ਨਹੀਂ ਹੁੰਦਾ ਹੈਗਾ, ਹੈ ਨਾ। ਜਿਵੇਂ ਪਹਿਲਾਂ ਪਹਿਲਾਂ ਮੈਂ ਕਰ ਦਿੰਦੀ ਹੁੰਦੀ ਸੀਗੀ ਇੱਦਾਂ ਹੀ, ਆਪਾਂ YouTube ਤੋਂ ਹੀ ਦੇਖਿਆ ਸੀ, ਉਹ ਕਰਦੇ ਸੀਗੇ Colgate ਨਾਲ ਸਾਫ਼ ਤੇ ਮੈਂ ਵੀ ਕਰਦੀ ਹਾਂ। ਤੇ ਫਿਰ ਜਿਹੜਾ Colgate ਹੈ ਉਹਦੇ ਉੱਪਰ ਥੋੜ੍ਹਾ ਜਿਹਾ ਗਿੱਲਾ ਹਲਕਾ ਕੱਪੜਾ ਫੇਰਨਾ ਪੈਂਦਾ ਸੀ, ਫਿਰ ਉਹਦੇ ਨਾਲ ਨਾ ਥੋੜ੍ਹਾ ਥੋੜ੍ਹਾ ਕਰੰਟ ਦਾ ਡਰ ਜਿਹਾ ਰਹਿੰਦਾ। ਤੇ ਮੈਂ ਤਾਂ ਇੱਥੇ ਮਤਲਬ ਜਿਹੜੀ ਲਾਈਟ ਬੰਦ ਨਹੀਂ ਸੀ ਕੀਤੀ, ਸਵਿਚ ਕੱਟ ਕੱਟੀ ਨਹੀਂ ਸੀਗੀ। ਆ ਦੇਖੋ ਮੇਰੀ ਲਾਈਟ ਜਿਹੜੀ ਝਮਕੇ ਮਾਰ ਰਹੀ ਆ। ਜੇ ਜੇਕਰ ਤੁਸੀਂ ਮਤਲਬ ਇਸ ਚੀਜ਼ ਤੋਂ ਡਰਦੇ ਹੋ ਤਾਂ ਆਪਣੀ ਮੇਨ ਸਵਿਚ ਜਿਹੜੀ ਕੱਟ ਕੇ ਨਾ ਉਸ ਤੋਂ ਬਾਅਦ ਇਹਨੂੰ ਇੱਦਾਂ ਸਕਰੱਬ ਕਰਿਓ। ਵੈਸੇ ਕਰੰਟ ਦਾ ਤਾਂ ਕੋਈ ਵੀ ਡਰ ਨਹੀਂ, ਕਿਸੇ ਵੀ ਤਰ੍ਹਾਂ ਦਾ ਡਰ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਹੈਗਾ, ਇਹ ਪਲਾਸਟਿਕ ਆ, ਬਿਲਕੁਲ ਵੀ ਗਿੱਲਾ ਨਹੀਂ। ਇਹਨੂੰ ਸੁੱਕੇ ਸਕਰੱਬ ਨੂੰ ਨਾ ਆਪਾਂ ਇਹਦੇ ਉੱਤੇ ਰਗੜਨਾ ਆ ਤੇ ਬਸ ਦੋ ਮਿੰਟ ਤੋਂ ਵੀ ਘੱਟ ਦਾ ਸਮਾਂ ਲੱਗਦਾ ਆ। ਇਹਨੂੰ ਇਹਦੇ ਉੱਪਰ ਸਵਿੱਚ ਦੇ ਰਗੜੋ, ਰਗੜ ਕੇ ਦੇਖੋ ਤੁਸੀਂ ਇੰਨੀਆਂ ਸਾਫ਼, ਇੰਨੀਆਂ ਚਿੱਟੀਆਂ ਜ਼ਿਆਦਾ ਵਧੀਆ ਸਵਿੱਚ ਨਿਕਲ ਆਉਂਦੀਆਂ ਨੇ ਨਾ। ਤੇ ਤੁਸੀਂ ਇਹ ਵਾਲੀ ਟ੍ਰਿਕ ਨੂੰ ਯੂਜ਼ ਕਰਕੇ ਦੇਖਿਓ ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਫ਼ ਕਰਕੇ। ਬਸ ਥੋੜ੍ਹੇ ਜਿਹਾ ਮਤਲਬ ਐਂ ਰਗੜਨਾ ਪੈਂਦਾ ਆ, ਉਹ ਉਹ ਤਾਂ ਸਕਰੱਬ ਜਦੋਂ ਆਪਾਂ ਕਰਨਾ ਹੈ, ਸਕਰੱਬ ਤਾਂ ਕਰਨਾ ਹੀ ਪੈਂਦਾ ਹੈ ਨਾ, ਰਗੜਨਾ ਤਾਂ ਪੈਂਦਾ ਹੀ ਆ।
ਤੇ ਮਤਲਬ ਕਰੰਟ ਦਾ ਡਰ ਨਹੀਂ ਹੈਗਾ। ਜਿਵੇਂ ਹੁਣ ਸੁੱਚਾਂ ਸਾਫ਼ ਕਰਨੀਆਂ ਕੋਈ ਸੌਖੀ ਜਿਹੀ ਗੱਲ ਨਹੀਂ ਹੁੰਦੀ ਹੈਗੀ। ਜੇ ਆਪਾਂ ਸੁੱਚਾਂ ਹੁੰਦੀਆਂ ਬਹੁਤ ਗੰਦੀਆਂ ਨੇ, ਇਹ ਮਤਲਬ ਕੋਈ ਉਹ ਗੱਲ ਨਹੀਂ ਹੈਗੀ ਵੀ ਹਰੇਕ ਘਰ ਦੇ ਵਿੱਚ ਗੰਦੀਆਂ ਹੁੰਦੀਆਂ ਹੀ ਹੁੰਦੀਆਂ ਨੇ। ਕਈ ਵਾਰੀ ਬੱਚਿਆਂ ਵਾਲੇ ਘਰ ਦੇ ਵਿੱਚ ਜ਼ਿਆਦਾ ਗੰਦੀਆਂ ਹੁੰਦੀਆਂ ਨੇ, ਕਈ ਵਾਰੀ ਬੱਚੇ ਗਿੱਲੇ ਹੱਥ ਲਾ ਲੈਂਦੇ ਆ ਜਾਂ ਕੋਈ ਚੀਜ਼ ਮਤਲਬ ਉੱਦਾਂ ਹੱਥ ਲੱਗਿਆ ਹੁੰਦਾ ਨਾ, ਰੋਟੀ ਰਾਟੀ ਖਾਂਦੇ ਧੰਦਿਆਈ ਵਾਲੇ ਹੱਥ ਲੱਗ ਜਾਂਦੇ ਆ। ਅਤੇ ਆਹ ਦੇਖੋ ਸਵਿੱਚ ਜਿਹੜੀਆਂ ਬਿਲਕੁਲ ਸਾਫ਼ ਹੋ ਗਈਆਂ। ਇਹ ਤਾਂ ਥੋੜ੍ਹੀ ਜਿਹੀ ਘੱਟ ਗੰਦੀਆਂ ਸੀ, ਜਿਹੜੀਆਂ ਹੋਰ ਗੰਦੀਆਂ ਨਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ। ਚੰਗੀ ਤਰ੍ਹਾਂ ਸਾਫ਼ ਹੋ ਗਈਆਂ। ਦੇਖ ਲਓ ਮੈਂ ਕੱਪੜਾ ਵੀ ਫੇਰਤਾ, ਚੰਗੀ ਤਰ੍ਹਾਂ ਸਾਫ਼ ਹੋ ਗਈਆਂ। ਇਹ ਰੂਮ ਦੇ ਵਿੱਚ ਅਸੀਂ ਘੱਟ ਵੜਦੇ ਹਾਂ, ਥੋੜ੍ਹੀ ਜਿਹੀ ਘੱਟ ਗੰਦੀਆਂ ਸੀਗੀਆਂ। ਜਿਹੜੀਆਂ ਹੋਰ ਗੰਦੀਆਂ ਨੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਆਪਾਂ ਫੇਰ ਸਾਰੀਆਂ ਆਪਾਂ ਸਾਫ਼ ਕਰਨੀਆਂ ਹੀ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਦਾਂ ਦੀ ਟ੍ਰਿਕ ਦੇਖਣ ਲਈ ਵਲੌਗ ਦੇ ਨਾਲ ਜੁੜੇ ਰਹੋ। Bye bye.